ਤਾਂ ਦੋਸਤੋ, Punjabi ਇੰਡਸਟਰੀ ਲਗਾਤਾਰ ਵਿਕਾਸ ਦੀਆਂ ਉੱਚੀਆਂ ਮੰਜ਼ਿਲਾਂ ਤੱਕ ਪਹੁੰਚ ਰਹੀ ਹੈ। ਜੇਕਰ ਫਿਲਮਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ Punjabi ਫਿਲਮਾਂ ਦੇਖਣੀ ਬਹੁਤ ਪਸੰਦ ਕਰਦੇ ਨੇ। ਜੇਕਰ ਹੁਣ ਗੱਲ ਵੈਬ ਸੀਰੀਜ਼ ਦੀ ਕੀਤੀ ਜਾਵੇ ਤਾਂ ਇੱਕ ਹੋਰ ਵੈਬ ਸੀਰੀਜ਼ ਜਿਹੜੀ ਕਿ ਆਉਣ ਵਾਲੀ ਆ, ਜਿਸ ਦਾ ਲੋਕਾਂ ਨੂੰ ਬਹੁਤ ਇੰਤਜ਼ਾਰ ਹੈ, ਲੋਕ ਇੰਤਜ਼ਾਰ ਕਰ ਰਹੇ ਨੇ ਕਿਉਂਕਿ ਉਸ ਵੈਬ ਸੀਰੀਜ਼ ਦੇ ਵਿੱਚ ਕੁਝ ਨਵਾਂ ਦੇਖਣ ਨੂੰ ਮਿਲੇਗਾ। ਆਓ ਤੁਹਾਨੂੰ ਵੈਬ ਸੀਰੀਜ਼ ਦੇ ਬਾਰੇ ਦੱਸਦੇ ਹਾਂ। ਹੁਣ ਅਸੀਂ ਇੱਕ ਹੋਰ ਤੁਹਾਡੇ ਨਾਲ ਵੈਬ ਸੀਰੀਜ਼ ਦੀ ਗੱਲ ਕਰਾਂਗੇ ਜਿਸ ਦਾ ਨਾਮ Daaro ਹੈ। ਇਸ ਨੂੰ ਅਮਰਦੀਪ ਸਿੰਘ ਗਿੱਲ ਵੱਲੋਂ ਬਣਾਇਆ ਗਿਆ ਹੈ ਤੇ ਇਹਨਾਂ ਵੱਲੋਂ ਫਿਲਮਾਂ ਦੇ ਉੱਤੇ ਪਹਿਲਾਂ ਵੀ ਬਹੁਤ ਚੰਗੇ ਤਰੀਕੇ ਦੇ ਨਾਲ ਕੰਮ ਕੀਤਾ ਗਿਆ। ਇਹਨਾਂ ਦੀ ਹਰ ਇੱਕ ਫਿਲਮ ਬਹੁਤ ਚੰਗੀ ਹੁੰਦੀ ਹੈ, ਚੰਗੀ ਸੇਧ ਦੇਣ ਵਾਲੀ ਹੁੰਦੀ ਆ। ਇਸ ਵੈਬ ਸੀਰੀਜ਼ 'ਚ ਮੇਨ ਲੇਡੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੁਲ ਸਿੱਧੂ ਹੋਣਗੇ। ਜੇਕਰ ਹੁਣ ਕੁਲ ਸਿੱਧੂ ਦੀ ਗੱਲ ਕੀਤੀ ਜਾਵੇ, ਇਹਨਾਂ ਦਾ ਵੀ ਕੰਮ ਬਹੁਤ ਚੰਗਾ ਆ, ਬਹੁਤ ਚੰਗੇ ਰੋਲ ਕਰਦੇ ਨੇ। ਹੁਣ ਇਸ ਵੈਬ ਸੀਰੀਜ਼ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਇਸ ਵੈਬ ਸੀਰੀਜ਼ ਦੇ ਕੁੱਲ 8 ਭਾਗ ਹੋਣਗੇ। ਇਸ ਵੈਬ ਸੀਰੀਜ਼ ਦੀ ਸ਼ੂਟਿੰਗ ਹੈ ਜਿਹੜੀ ਕਿ ਬਠਿੰਡਾ ਦੇ ਨੇੜੇ ਤੇੜੇ ਦੇਖਣ ਨੂੰ ਮਿਲੇਗੀ ਅਤੇ ਜੇਕਰ ਸ਼ੂਟਿੰਗ ਦੀ ਗੱਲ ਕੀਤੀ ਜਾਵੇ ਤਾਂ ਸਤੰਬਰ ਦੇ ਵਿੱਚ ਇਸ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਜਾਵੇਗੀ। ਹੁਣ ਤੁਹਾਨੂੰ ਇਸ ਦੀ ਕਹਾਣੀ ਬਾਰੇ ਦੱਸਦੇ ਹਾਂ, ਜਿੱਥੇ ਇਸ ਵੈਬ ਸੀਰੀਜ਼ ਸਾਨੂੰ ਹੁਣ ਤੁਹਾਨੂੰ ਇਸ ਦੀ ਕਹਾਣੀ ਬਾਰੇ ਦੱਸਦੇ ਹਾਂ। ਇਸ ਕਹਾਣੀ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗੀ ਇੱਕ ਕ੍ਰਾਈਮ ਸਟੋਰੀ। ਦੇਖਣਾ ਹੋਵੇਗਾ ਕਿ ਇਸ ਵਿੱਚ ਕੀ ਆਖਰ ਨਵਾਂ ਹੋਵੇਗਾ। ਜੇਕਰ ਨਵੇਂ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਕੁੜੀ ਹੈ ਜਿਸ ਦਾ ਕਿਸ ਤਰ੍ਹਾਂ ਜ਼ਿੰਦਗੀ ਜਿਉਂਦੀ ਹੈ, ਕਿਸ ਤਰ੍ਹਾਂ ਆਪਣੇ ਜੀਵਨ ਬਤੀਤ ਕਰਦੀ ਹੈ, ਕਿਹੜੀ-ਕਿਹੜੀ ਮੁਸੀਬਤ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ, ਇਹ ਸਾਰੀ ਚੀਜ਼ ਇਸ ਵੈਬ ਸੀਰੀਜ਼ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਹੁਣ ਇਹ ਵੈਬ ਸੀਰੀਜ਼ ਸਾਡੇ ਆਲੇ ਦੁਆਲੇ ਦੇ ਹਾਲਾਤਾਂ ਨੂੰ ਬਿਆਨ ਕਰੇਗੀ। ਤੁਹਾਨੂੰ ਦੱਸ ਦਈਏ ਕਿ ਇਸ ਕਹਾਣੀ ਨੂੰ ਦੇਖਣ ਲਈ ਤੁਹਾਨੂੰ ਪਲੇ ਸਟੋਰ ਤੋਂ ਕੇਬਲ 1 ਐਪ ਡਾਊਨਲੋਡ ਕਰਨਾ ਪਵੇਗਾ, ਜਿਸ ਦੇ ਨਾਲ ਤੁਸੀਂ ਆਰਾਮ ਨਾਲ ਬੈਠ ਕੇ ਇਹ ਵੈਬ ਸੀਰੀਜ਼ ਦੇਖ ਪਾਓਗੇ।